ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਹਿਮਾਂਸ਼ੂ। ਆਪ ਅੱਜ ਇਹੋ ਜਿਹੇ ਬੰਦੇ ਦਾ ਪੋਡਕਾਸਟ ਕਰਦੇ ਪਏ ਹਾਂ ਜਿਨ੍ਹਾਂ ਦਾ ਜਨਮਪਲ ਯੂਕੇ 'ਚ ਹੋਇਆ, ਕਹਿਣ ਨੂੰ ਯੂਕੇ ਦੇ ਬੋਏ ਹੈਗੇ ਨੇ, ਕੰਮ ਪੰਜਾਬ 'ਚ ਕਰਦੇ ਨੇ, ਆਂਦੇ ਵੀ ਪੰਜਾਬ 'ਚ ਹੈਗੇ ਨੇ ਤੇ ਬੋਲੀ ਵੀ ਪੰਜਾਬੀ ਦੀ ਕਰਦੇ ਹੈਗੇ ਨੇ। ਕਿਸੇ ਨੂੰ ਸ਼ਾਇਦ ਪਤਾ ਲੱਗ ਸਕਦਾ ਮੈਂ ਕਿਹਦੇ ਬਾਰੇ ਗੱਲ ਕਰ ਰਿਹਾ। ਤੇ ਇਹੋ ਜਿਹਾ ਬੰਦਾ ਜਿਨ੍ਹਾਂ ਨੂੰ ਪੱਚੀ ਸਾਲ ਹੋ ਗਏ ਵਕੀਲ ਬਣੇ ਹੋਏ ਤੇ ਵੀਹ ਸਾਲ ਹੋ ਗਏ ਪੰਜਾਬ ਤੋਂ ਯੂਕੇ ਇੱਧਰ ਆਣਾ ਜਾਣਾ, ਲੋਕਾਂ ਨੂੰ ਸਮਝਾਉਣਾ, ਲੋਕਾਂ ਨੂੰ ਅਵੇਅਰ ਕਰਨਾ। ਕੋਈ ਗੈਸ ਕਰ ਸਕਦਾ ਹੈ? ਮੈਂ ਦੱਸਦਾ ਤੁਹਾਨੂੰ। ਆਪਾਂ ਅੱਜ ਗੱਲ ਕਰਦੇ ਪਏ ਹਾਂ the one and only ਸਾਡੇ ਆਪਣੇ Gurpal Singh Uppal. Welcome to the podcast ਭਾਜੀ।
ਸਤਿ ਸ਼੍ਰੀ ਅਕਾਲ Himanshu, and thank you very much for that small introduction.
All ours honours ਭਾਜੀ ਕਿ ਤੁਸੀਂ ਸਾਡੇ ਸ਼ੋਅ ਤੇ ਆਏ ਹੋ, ਬਹੁਤ ਬਹੁਤ ਚੰਗਾ ਲੱਗਦਾ ਪਿਆ। ਤੁਹਾਡੇ ਆਉਣ ਕਰਕੇ ਸ਼ੋਅ ਦੀ ਵਾਈਬ ਹੀ ਹੋਰ ਕੁਝ ਹੋ ਗਈ ਹੈ।
ਨਹੀਂ ਨਹੀਂ, ਮੈਂ ਪਹਿਲਾਂ ਤਾਂ ਇਹ ਕਹਿੰਦਾ, ਬੇਸ਼ੱਕ ਜੰਮਪਲ ਮੇਰਾ ਯੂਕੇ ਦਾ ਹੈਗਾ ਆ, ਪੰਜਾਬ ਯੈਸ ਆਉਂਦਾ ਜਾਂਦਾ, ਪਰ ਮੇਰੇ ਮਨ 'ਚ ਕਦੇ ਹੈ ਨਹੀਂ ਸੀ ਮੈਂ ਪੰਜਾਬ ਆਇਆ ਕਰੂੰਗਾ ਕੰਮ ਕਰਨ ਵਾਸਤੇ। ਵੈਸੇ ਤਾਂ ਪੰਜਾਬੀ ਬਾਹਰ ਜਾਂਦੇ ਹੈਗੇ ਆ ਕੰਮ ਕਰਨ ਵਾਸਤੇ, ਮੈਂ ਤਾਂ ਸ਼ਾਇਦ ਉਹਨਾਂ ਚੋਂ ਇੱਕ ਹਾਂ ਜੋ ਪੰਜਾਬ ਆਉਂਦੇ ਕੰਮ ਕਰਨ ਵਾਸਤੇ। ਤਾਂ ਜਦ ਤੱਕ ਪੰਜਾਬੀ ਦੀ ਬੋਲੀ ਹੈਗੀ ਆ, ਇਹ ਤਾਂ ਸਿੱਖਿਆ ਮੈਂ ਸਿਰਫ ਆਪਣੇ ਮਾਪੇ ਨੂੰ ਕਹੂੰਗਾ ਉਹਨੇ ਦਿੱਤੀ ਸੀ, ਜਿਹਨੇ ਮੈਨੂੰ ਛੋਟੇ ਹੁੰਦੇ ਤੋਂ ਘਰਾਂ ਦੇ ਵਿੱਚ ਇੰਗਲਿਸ਼ ਬੋਲਣ ਦੀ ਇਜਾਜ਼ਤ ਨਹੀਂ ਸੀ, ਪੰਜਾਬੀ ਬੋਲਣ ਦੀ ਇਜਾਜ਼ਤ ਦਿੱਤੀ ਗਈ ਸੀ, because ਉਹ ਆਪ ਇੰਗਲਿਸ਼ ਨਹੀਂ ਸਮਝਦੇ ਸੀ। Because ਮੇਰੀ ਪਹਿਲੀ ਲੈਂਗੁਏਜ ਹੈ ਇੰਗਲਿਸ਼ ਆ। ਤੁਸੀਂ ਤਾਂ ਫਿਰ ਵੀ ਪੰਜਾਬ ਦੇ ਹੈਗੇ, ਪੰਜਾਬੀ ਬੋਲਦੇ ਆ, ਤੁਹਾਡਾ ਫਰਸਟ ਲੈਂਗੁਏਜ ਹੋ ਗਈ।
ਪੰਜਾਬੀ ਬਿਲਕੁਲ।
ਸੋ ਥੋੜ੍ਹੀ ਜਿਹੀ ਮੇਰੀ ਗਲਤੀ ਹੋ ਵੀ ਜਾਂਦੀ ਹੈ, ਕਹਿੰਦੇ ਨਾ ਯੂਕੇ ਦਾ ਬੋਏ, ਸ਼ਾਇਦ ਯੂਕੇ ਦਾ ਬੋਏ ਮੈਨੂੰ ਤਾਂ ਹੀ ਸੱਦਦੇ ਹੈਗੇ because ਹਾਂ ਮੈਂ ਹੈ ਯੂਕੇ ਦਾ ਹੀ ਬੋਏ। ਚਲੋ ਹੁਣ ਤਾਂ ਸਿਆਣੇ ਹੋ ਗਏ, ਪਰ ਫਿਰ ਵੀ ਜੰਪਲ ਯੂਕੇ ਦੀ ਜੀ।
ਨਹੀਂ ਨਹੀਂ ਭਾਜੀ, ਬਹੁਤ ਵੱਡੀ ਗੱਲ ਹੈ। ਦੇਖੋ, ਕਿਉਂਕਿ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਲੋਕੀ ਪੰਜਾਬ ਜਾਂ ਇੰਡੀਆ ਤੋਂ ਯੂਕੇ ਆਉਂਦੇ ਨੇ, ਤੁਸੀਂ ਉਲਟ ਕਰਦੇ ਪਏ ਹੋ। ਤੁਸੀਂ ਯੂਕੇ ਤੋਂ ਇੰਡੀਆ ਆਉਂਦੇ ਪਏ ਹੋ, ਤੁਸੀਂ ਯੂਕੇ ਤੋਂ ਇੰਡੀਆ ਆ ਕੇ ਲੋਕਾਂ ਨੂੰ ਅਵੇਅਰ ਕਰਦੇ ਪਏ ਹੋ, ਇੱਧਰ ਕੰਮ ਕਰਦੇ ਪਏ ਹੋ। ਤੁਹਾਡਾ ਬਹੁਤ ਬਹੁਤ ਯੋਗਦਾਨ ਹੈਗਾ ਭਾਜੀ ਇਸ ਚੀਜ਼ ਦੇ ਅੰਦਰ।
ਦੇਖੋ ਦੇਖੋ ਜੀ, ਇਹ- ਇਹਦੀ ਸਿਰਫ ਮੈਂ ਇਹ ਕਹੂੰਗਾ ਇਸ਼ੂ ਬਣੀ ਸੀ ਮੇਰੀ ਜ਼ਿੰਦਗੀ ਦੇ ਵਿੱਚ ਜਦ ਮੈਂ ਵਕੀਲ ਬਣਿਆ, because ਵਕਾਲਤ ਮੈਂ ਯੂਕੇ 'ਚ ਹੀ ਕਰਦਾ ਹਾਂ, ਪਰ ਜਦੋਂ ਲੋਕ ਮੈਂ ਦੇਖਦਾ ਹੁੰਦਾ ਸੀ ਸਾਡੇ ਪੰਜਾਬੀ ਹੁੰਦੇ ਸੀ ਪੰਜਾਬ ਤੋਂ ਯੂਕੇ ਦੋ ਨੰਬਰ 'ਚ ਧੱਕੇ ਖਾ ਕੇ, ਏਜੰਟਾਂ ਰਾਹੀਂ ਪੈਸੇ ਦੇ ਕੇ, ਡੋਂਕੀਆਂ ਲਾ ਲਾ ਕੇ, ਤਾਂ ਮੈਂ ਹਮੇਸ਼ਾ ਜਦੋਂ ਕੈਂਪਾਂ 'ਚ ਜਾ ਕੇ ਉਹ ਉਸੇ ਲੋਕਾਂ ਨੂੰ ਬਾਹਰ ਕਢਾਉਣਾ ਤਾਂ ਪੁੱਛਣਾ, ਯਾਰ ਤੁਸੀਂ ਦੋ ਨੰਬਰ 'ਚ ਆਏ ਆ, ਏਜੰਟਾਂ ਨੂੰ ਪੈਸੇ ਦੇ ਕੇ ਆਏ ਆ, ਤੁਸੀਂ ਸਹੀ ਢੰਗ ਨਾਲ ਕਿਉਂ ਨਹੀਂ ਆਏ?
ਹੂੰ ਬਿਲਕੁਲ।
ਵਿਜ਼ਟਰ ਵੀਜ਼ੇ ਸੀ, ਵਰਕਿੰਗ ਹੋਲੀਡੇ ਮੇਕਰ ਦੀਆਂ ਸਕੀਮਾਂ ਸੀ, ਸਟੂਡੈਂਟ ਵੀਜ਼ੇ ਆ, ਵਰਕ ਪਰਮਿਟ ਹੈਗੇ ਆ।
ਹੂੰ
ਹਮੇਸ਼ਾ ਸਵਾਲ ਦਾ ਜਵਾਬ ਇੱਕ ਮਿਲਦਾ ਸੀ, ਸਾਨੂੰ ਪਤਾ ਹੀ ਨਹੀਂ ਸੀ। ਸੋ ਸ਼ਾਇਦ ਉਸੇ ਸੋਚ ਦੇ ਵਿੱਚ ਮੈਂ ਸੋਚਿਆ ਸ਼ਾਇਦ ਮੇਰੀ ਲੋੜ ਯੂਕੇ 'ਚ ਨਹੀਂ ਹੈਗੀ, ਪੰਜਾਬ 'ਚ ਆ, ਜਿੱਥੇ ਅਵੇਅਰਨੈਸ ਦੀ ਲੋੜ ਆ, ਜਿੱਥੇ ਲੋਕਾਂ ਨੂੰ ਜਾਣਕਾਰੀ ਦੀ ਲੋੜ ਹੈਗੀ ਆ। ਅੱਗੇ ਬਾਹਰ ਜਾਣਾ ਹੈਗਾ, ਇੱਕ ਬੰਦਾ ਕਾਨੂੰਨੀ ਤੌਰ ਤੇ ਵੀ ਜਾ ਸਕਦਾ ਹੈ, ਜਿਹੜੇ ਬੰਦੇ ਨੇ ਦੋ ਨੰਬਰ 'ਚ ਜਾਣਾ। ਸੋ ਇਹੀ ਸ਼ਾਇਦ ਮੇਰੀ ਸ਼ੁਰੂਆਤ ਸੀ ਵੀਹ ਸਾਲ ਪਿੱਛੇ, ਜੋ ਮੈਂ ਪੰਜਾਬ ਸ਼ੁਰੂ ਕੀਤਾ ਸੀ ਆਉਣ ਵਾਸਤੇ।
ਭਾਜੀ, ਸਤੰਬਰ Intake ਆਉਣ ਵਾਲਾ ਹੈ, ਸਟੂਡੈਂਟਸ ਆਉਣ ਵਾਲੇ ਹੈਗੇ ਨੇ। ਯੂਕੇ ਦੇ ਅੰਦਰ ਸਟੂਡੈਂਟਸ ਸਤੰਬਰ ਦੇ ਮਹੀਨੇ ਦੇ ਅੰਦਰ ਕਿਉਂ ਆਏ? ਮਾਪੇ ਆਪਣੇ ਬੱਚਿਆਂ ਨੂੰ ਪੜ੍ਹਨ ਲਈ ਕਿਉਂ ਭੇਜੇ? ਯੂਕੇ ਦੇ ਬੈਨੀਫਿਟਸ ਦੱਸੋ ਜੀ ਸਾਨੂੰ।
ਹਾਂਜੀ ਹਿਮਾਂਸ਼ੂ, ਬਹੁਤ ਵਧੀਆ ਸਵਾਲ ਪੁੱਛਿਆ ਹੈਗਾ। ਇੰਡੀਆ ਤੇ ਯੂਕੇ ਦੀ ਇੱਕ ਬਹੁਤ ਗੂੜ੍ਹੀ ਰਿਸ਼ਤੇਦਾਰੀ ਹੈ, ਬੜੀ ਪੁਰਾਣੀ ਰਿਸ਼ਤੇਦਾਰੀ ਹੈਗੀ ਆ। ਹਰ ਇੱਕ ਸਾਲ ਛੇ ਲੱਖ ਤੋਂ ਉੱਪਰ ਬੱਚਾ ਯੂਕੇ ਪੜ੍ਹਨ ਆਉਂਦਾ ਹੈਗਾ।
ਇੱਕ ਲੱਖ ਸੱਤਰ ਹਜ਼ਾਰ ਬੱਚਾ ਤਾਂ ਪਿਛਲੇ ਸਾਲ ਇੰਡੀਆ ਤੋਂ ਆਇਆ ਸੀ UK ਪੜ੍ਹਨ ਵਾਸਤੇ। ਤੇ ਕਿ ਪੜ੍ਹਨ ਦੇ ਨਾਲ ਫਾਇਦੇ ਬੜੇ ਹੈਗੇ ਆ। ਸ਼ੁਰੂ ਦੇ ਵਿੱਚ ਅੱਗੇ ਦੇਖਿਆ ਜਾਈਏ, ਓਵਰ ਇੱਕ ਸੌ ਸੱਠ ਯੂਨੀਵਰਸਿਟੀਜ਼ UK 'ਚ ਹੈਗੇ ਪੜ੍ਹਨ ਵਾਸਤੇ। ਟਿਊਸ਼ਨ ਦੀਆਂ ਫੀਸਾਂ ਅੱਗੇ ਦੇਖੀਏ, ਆਮ ਤੌਰ ਤੇ ਬਾਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੀਆਂ ਟਿਊਸ਼ਨ ਫੀਸਾਂ, ਸਕਾਲਰਸ਼ਿਪਸ ਮਿਲਦੇ ਹੈਗੇ ਆ। ਪੜ੍ਹਨ ਦੇ ਨਾਲ ਤੁਹਾਨੂੰ ਕੰਮ ਦੀ ਇਜਾਜ਼ਤ ਮਿਲਦੀ ਹੈਗੀ ਹੈ। ਆਮ ਬੱਚਾ ਅੱਗੇ ਦੇਖੀ ਵੀ ਜਾਏ, ਸਾਲ ਦੇ ਵਿੱਚ ਅੱਗੇ ਸੱਤ ਮਹੀਨੇ ਦੀ ਅੱਗੇ ਪੜ੍ਹਾਈ ਹੈਗੀ ਹੈ, ਪੰਜ ਮਹੀਨੇ ਵੈਸੇ ਹੈਗਾ ਕੰਮ ਕਰਨ ਵਾਸਤੇ, ਤਾਂ ਕੰਮ ਪਾਰਟ ਟਾਈਮ ਤੋਂ ਫੁੱਲ ਟਾਈਮ, ਤੇ ਕਿ ਕੰਮ ਵੀ ਬੱਚਾ ਕਰਦਾ ਹੈਗਾ। ਸੱਤ ਮਹੀਨੇ ਕੇ ਲਗਾਤਾਰ ਕੰਮ ਕਰੇ ਪਾਰਟ ਟਾਈਮ, ਹਜ਼ਾਰ ਪਾਉਂਡ ਤੱਕ ਕਮਾਊਗਾ।
ਹੂੰ
ਪੰਜ ਮਹੀਨੇ ਉੱਦਾਂ ਕਰੂਗਾ ਫੁੱਲ ਟਾਈਮ, ਦੋ ਹਜ਼ਾਰ, ਤਕਰੀਬਨ ਸਤਾਰਾਂ ਅਠਾਰਾਂ ਪਾਉਂਡ ਤਾਂ ਵੈਸੇ ਬੱਚਾ ਕਮਾ ਲੈਂਦਾ ਹੈਗਾ।
ਦੋ ਹਜ਼ਾਰ।
ਇਹ ਹੋਰ ਬੜੀ ਵਧੀਆ ਫਾਇਦਾ ਹੈਗਾ ਬੱਚਿਆਂ ਨੂੰ। ਐਨ ਐਚ ਐਸ ਦੀ ਫੀਸ ਜੋ ਹੈਗੀ ਹੈ, ਇੱਕ ਪੇਮੈਂਟ ਦੇ ਨਾਲ ਨਾਲ ਆਪਾਂ ਕਰੀ ਦੀ ਹੈਗੀ ਬੱਚਿਆਂ ਦੀ, ਪਰ ਸਾਲ ਦੇ ਵਿੱਚ ਅੱਗੇ ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਆ, ਡਾਕਟਰ ਦੇ ਜਾਣਾ ਹੁੰਦਾ, ਕਿਸੇ ਦੀ ਪ੍ਰੈਗਨੈਂਸੀ ਹੁੰਦੀ ਹੈਗੀ ਆ, ਉਹ ਵੀ ਖਰਚਾ ਫ੍ਰੀ ਆਫ ਕਾਸਟ ਪੈ ਜਾਂਦਾ ਹੈਗਾ, because ਉਹ ਆਪਣੀ ਇਮੀਗ੍ਰੇਸ਼ਨ ਹੈਲਥ ਸਰਚਾਰਜ ਦੇ ਚੁੱਕਿਆ ਗਿਆ। ਤੇ ਨਾਲ ਦੀ ਨਾਲ ਪੜ੍ਹਨ ਦੇ ਵਿੱਚ ਕੰਪਲੀਸ਼ਨ ਦੇ ਬਾਅਦ 'ਚ ਇੱਕ ਦੋ ਸਾਲ ਦਾ ਪੀ ਐਸ ਡਬਲਿਊ ਮਿਲਦਾ, ਜਿਹਨੂੰ ਆਪਾਂ UK ਦੇ ਵਿੱਚ ਗ੍ਰੈਜੂਏਟ ਰੂਟ ਕਹਿੰਦੇ ਹੈਗੇ ਆ। ਸੋ ਬੱਚਾ ਨਾਲ ਨਾਲ ਉਹਨੂੰ ਇੱਕ ਮੌਕਾ ਮਿਲਦਾ ਜਿੱਥੇ ਮਰਜ਼ੀ ਕੰਮ ਕਰੇ, ਤਾਂ ਕੰਮ ਦਾ ਤਾਂ ਫਾਇਦਾ ਹੈਗਾ, because ਉਹ ਨਾਲ ਕੰਮ ਦੇ ਨਾਲ ਆਪਣੀ ਅੱਗੇ ਵੀਜ਼ਾ ਵੀ ਵਧਾ ਸਕਦੇ, ਸਕਿੱਲ ਵੀਜ਼ਾ ਜਿਹਨੂੰ ਕਹਿੰਦੇ ਹੈਗੇ, ਜਿਹਦੇ ਵਿੱਚ ਬਾਅਦ 'ਚ ਬੱਚਾ ਆਪਣਾ ਫਿਰ ਪੱਕੇ ਤੌਰ ਦਾ ਵੀ ਇੱਕ ਸੁਪਨਾ ਪੂਰਾ ਕਰ ਸਕਦਾ ਹੈਗਾ। ਤਾਂ ਓਬਵੀਅਸਲੀ ਅੱਗੇ ਕਿਸ ਨੇ ਵਾਪਸ ਪੰਜਾਬ ਜਾਣਾ ਵੀ ਹੈਗਾ ਘੁੰਮਣ ਫਿਰਨ ਵਾਸਤੇ, ਸੱਤ ਘੰਟੇ ਦੀ ਵਾਟ ਹੀ ਆ।
ਹੂੰ
ਸੋ ਪ੍ਰੋਕਸਿਮਿਟੀ, ਸੋ UK ਬੱਚਿਆਂ ਨੂੰ ਆ ਕੇ ਪੜ੍ਹਨ ਵਾਸਤੇ ਬਹੁਤ ਫਾਇਦਾ ਹੈਗਾ। ਤਾਂ ਵੰਸ ਅਗੇਨ UK ਦੀ ਇੰਡਸਟਰੀ ਜੋ ਹੈਗੀ ਆ ਪੜ੍ਹਾਈ ਲਿਖਾਈ ਦੀ, ਇੰਨੀ ਵੱਧ ਚੁੱਕੀ ਹੈਗੀ ਆ, ਹੁਣ ਤਾਂ UK ਦੇ ਯੂਨੀਵਰਸਿਟੀਆਂ ਹੁਣ ਇੰਡੀਆ ਜਾ ਰਹੇ ਹੈਗੇ ਆ। ਕੋਵੈਂਟਰੀ ਯੂਨੀਵਰਸਿਟੀ ਆਪਣੀ ਪਹਿਲੀ ਯੂਨੀਵਰਸਿਟੀ UK ਦੇ ਵਿੱਚ ਜੋ ਇੰਡੀਆ ਜਾ ਕੇ ਆਪਣਾ ਕੈਂਪਸ ਖੋਲ੍ਹਣ ਲੱਗੇ ਹੈਗੇ ਆ, ਸੋ ਬੱਚੇ ਉੱਥੇ ਵੀ ਜਾ ਕੇ ਪੜ੍ਹ ਸਕਦੇ ਹੈਗੇ ਆ।
Thank you ਭਾਜੀ ਤੁਹਾਡਾ ਦੱਸਣ ਦਾ ਕਿ UK 'ਚ ਪੜ੍ਹਨ ਦੇ ਕਿਹੜੇ ਕਿਹੜੇ ਫਾਇਦੇ ਹੈਗੇ ਨੇ। ਹੁਣ ਭਾਜੀ ਸਾਨੂੰ ਇਹ ਦੱਸੋ ਕਿ ਸਟੂਡੈਂਟਸ ਨੂੰ ਡਿਫਿਕਲਟੀਜ਼ ਕੀ ਆਉਂਦੀ UK ਦੇ ਅੰਦਰ?
ਹਾਂ, ਇਹ ਬਹੁਤ ਇੰਪੋਰਟੈਂਟ ਹੈ ਕਿ because ਆਪਣੇ ਮਾਪੇ ਜੋ ਹੈਗੇ ਬੱਚੇ ਤਾਂ ਆਪਾਂ ਭੇਜ ਦਿੰਦੇ ਹੈਗੇ ਆ, ਪਰ ਕਈ ਵਾਰ ਦਿੱਕਤ ਪੈਂਦੀ ਹੈ ਆਪਣੇ ਬੱਚੇ ਨੂੰ। ਇਹ ਦਿੱਕਤ ਕਿਉਂ ਪੈ ਰਹੀ ਹੈਗੀ, ਕਾਰਨ ਕੀ ਹੈਗਾ? ਬੱਚੇ ਕੇ ਆ ਕੇ ਪੜ੍ਹਨ ਆਉਂਦੇ ਆ ਆਪਣੀ ਫਿਊਚਰ ਬਣਾਉਣ ਵਾਸਤੇ, ਤੇ ਇੱਥੇ ਆ ਕੇ ਕਿਉਂ ਇਸ਼ੂਜ਼ ਬਣਦੇ ਹੈਗੇ ਆ? Because ਮਾਪੇ ਦੇ ਪਿੱਛੇ ਹੁੰਦੇ ਆ, ਪਤਾ ਤੇ ਹੁੰਦਾ ਦੂਸਰੇ ਮੁਲਕ ਵਿੱਚ ਬੱਚੇ ਕੀ ਕਰਦੇ ਆ ਤੇ ਕੀ ਹੋ ਰਿਹਾ ਹੈਗਾ। ਸੋ ਇਸ਼ੂਜ਼ ਕੀ ਆ, ਤੇ ਇਹ ਚੀਜ਼ਾਂ ਨੋਟ ਕਰਨ ਵਾਲੀਆਂ ਹੈਗੀਆਂ। ਪਹਿਲੀ ਚੀਜ਼, ਕਈ ਬੱਚੇ ਹੈਗੇ ਆ ਪੜ੍ਹਾਈ ਛੱਡ ਦਿੰਦੇ ਹੈਗੇ ਆ।
ਹੂੰ
ਕਾਰਨ ਕੀ ਹੈਗਾ? ਸ਼ਾਇਦ ਪੜ੍ਹਾਈ ਦਾ ਇੱਕ ਬਹਾਨਾ ਹੀ ਹੁੰਦਾ ਜਾਣ ਵਾਸਤੇ, ਤਾਂ ਪੜ੍ਹਾਈ ਰਿਐਲਿਟੀ 'ਚ ਹੁੰਦੀ ਨਹੀਂ ਹੈਗੀ।
ਹੂੰ
ਸੋ ਅਟੈਂਡੈਂਸ ਯੂਨੀਵਰਸਿਟੀ ਬਹੁਤ ਜ਼ਰੂਰੀ ਹੈ। ਅਟੈਂਡੈਂਸ ਤੁਸੀਂ ਛੱਡ ਦਿੰਦੇ ਹੈਗੇ ਆ, ਯੂਨੀਵਰਸਿਟੀ ਨਾਲ ਹੀ ਨੋਟਿਸ ਦੇਣਾ ਕਹਿਣ ਵਾਸਤੇ ਬੱਚਾ ਪੜ੍ਹਦਾ ਨਹੀਂ ਹੈਗਾ।
ਹੂੰ
ਇੱਕ ਨੋਟਿਸ ਚੱਲ ਗਿਆ ਯੂਨੀਵਰਸਿਟੀ ਵੱਲੋਂ, ਫਿਰ ਨਾਲ ਨਾਲ ਦੇਖੀ ਹੋਮ ਆਫਿਸ ਪਤਾ ਲੱਗ ਜਾਣਾ ਹੈਗਾ, ਤਾਂ ਵੀਜ਼ੇ ਕੈਂਸਲ ਹੋ ਜਾਂਦੇ ਹੈਗੇ ਆ। ਨੰਬਰ ਟੂ, ਮੈਂ ਪਹਿਲੇ ਵੀ ਕਿਹਾ ਟਿਊਸ਼ਨ ਦੀਆਂ ਫੀਸਾਂ ਬਾਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਹੈਗੀਆਂ।
ਹੂੰ
ਕਈਆਂ ਨੂੰ ਜ਼ਿਆਦਾ ਫੀਸ ਦੇਣ ਦੇ ਵਿੱਚ ਵਿੱਚ ਦਿੱਕਤ ਪੈਂਦੀ ਹੈਗੀ ਹੈ, because ਵੀਜ਼ੇ ਤੇ ਮਿਲ ਜਾਂਦੇ ਹੈਗੇ ਆ, ਮਗਰ ਅਗਰ ਤਿੰਨ ਸਾਲ ਦੀ ਪੜ੍ਹਾਈ ਹੈਗੀ ਆ ਤਾਂ ਤੁਸੀਂ ਹੁਣ ਵੀਹ ਹਜ਼ਾਰ ਦੇ ਰਹੇ ਹੈਗੇ ਆ, ਫਿਰ ਤਾਂ ਚੌਵੀ ਲੱਖ ਰੁਪਈਆ ਹੋ ਗਿਆ ਤਿੰਨਾਂ ਸਾਲਾਂ ਦੇ ਵਿੱਚ।
ਹੂੰ
ਸੋ ਯੂਨੀਵਰਸਿਟੀਆਂ ਫੀਸਾਂ, ਸਕਾਲਰਸ਼ਿਪ, ਇਹ ਚੀਜ਼ਾਂ ਮਨ 'ਚ ਰੱਖਣੀਆਂ ਚਾਹੀਦੀਆਂ। ਸਿਰਫ ਇਹ ਨਹੀਂ ਹੈਗਾ ਤੁਹਾਨੂੰ ਛੇਤੀ ਛੇਤੀ ਵੀਜ਼ਾ ਮਿਲ ਜਾਏ।
ਤੀਜੀ ਚੀਜ਼, ਬੱਚਾ ਅੱਗੇ ਆ ਕੇ ਪੜ੍ਹਦਾ ਹੈਗਾ, ਉਹਨੇ ਰਹਿਣਾ ਕਿੱਥੇ ਹੈਗਾ?
ਹੂੰ
ਇੱਕ ਯੂਨੀਵਰਸਿਟੀ ਲੰਡਨ ਹੈਗੀ ਆ ਤਾਂ ਉਹ ਰਹਿੰਦੇ ਬਰਮਿੰਘਮ, ਜਾ ਕੇ ਬਰਮਿੰਘਮ ਰਹਿੰਦੇ ਆ ਤਾਂ ਯੂਨੀਵਰਸਿਟੀ ਸਕਾਟਲੈਂਡ ਹੈਗੀ ਆ, ਫਿਰ ਆਉਣੀ ਜਾਣੀ ਤਾਂ ਇਸ਼ੂ ਤਾਂ ਬਣਨੀ ਹੈਗੀ ਆ। ਹੁਣ ਪੰਜਾਬ ਦੇ ਵਿੱਚ ਹੀ ਜਿਹਦੇ ਬੱਚੇ ਅੱਗੇ ਪੰਜਾਬ 'ਚ ਰਹਿੰਦੇ ਹੈਗੇ, ਤੁਸੀਂ ਯੂਨੀਵਰਸਿਟੀ ਦਿੱਲੀ ਜਾਂ ਬੈਂਗਲੌਰ ਚੱਲ ਲੈਂਦੇ ਹੈਗੇ, ਰੋਜ਼ ਤਾਂ ਆਉਣੀ ਜਾਣੀ ਤਾਂ ਹੋਣੀ ਨਹੀਂ ਹੈਗੀ।
ਬਿਲਕੁਲ।
ਬੇਸ਼ੱਕ ਆਪਾਂ ਇੰਡੀਆ 'ਚ ਆ ਜਾਂ ਬੇਸ਼ੱਕ ਆਪਾਂ UK 'ਚ ਆ। ਸੋ ਯੂਨੀਵਰਸਿਟੀ ਵੀ ਮੈਂ ਇਹ ਕਹੂੰਗਾ ਉਹ ਸਾਨੂੰ ਚੁਣਨੀ ਚਾਹੀਦੀ ਹੈਗੀ ਆ ਜੋ ਤੁਹਾਡੇ ਨਜ਼ਦੀਕ ਹੈਗੇ, ਜਿੱਥੇ ਤੁਸੀਂ ਰਹਿਣਾ ਹੈਗਾ ਜਾਂ ਜਿੱਥੇ ਤੁਹਾਡੀ ਰਿਸ਼ਤੇਦਾਰੀ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਮਨ 'ਚ ਖਿਆਲ ਰੱਖਣੀਆਂ ਚਾਹੀਦੀਆਂ। ਤੇ ਇਹਦੀ ਗਲਤੀ ਵੀ ਸ਼ਾਇਦ ਆਪਣੀ ਹੁੰਦੀ ਕਿ ਆਪਾਂ ਜਦੋਂ ਸ਼ੁਰੂ ਦੇ ਵਿੱਚ ਕੇਸ ਲਾਉਣਾ ਹੁੰਦਾ ਆ, ਆਪਾਂ ਗਾਈਡੈਂਸ ਏਜੰਟਾਂ ਕੋਲ ਲਈਦੀ ਹੈ, ਕੰਸਲਟੈਂਟ ਕੋਲ ਲਈਦੀ ਹੈਗੀ ਆ। ਕਈ ਵਾਰ ਉਹ ਕੰਸਲਟੈਂਟ ਆਪ ਕਦੇ ਬਾਹਰ ਨਹੀਂ ਗਏ ਹੁੰਦੇ, ਉਹਨੂੰ ਆਪ UK ਦਾ ਪਤਾ ਨਹੀਂ ਹੁੰਦਾ ਹੈਗਾ। ਸੋ ਕੰਸਲਟੈਂਟ ਤੋਂ ਵੀ ਮੈਂ ਕਹਾਂ ਉਹ ਤੋਂ ਸਲਾਹ ਲਓ ਜਿਹਨੂੰ ਕਮ ਸੇ ਕਮ ਇਹ ਜਾਣਕਾਰੀ ਸਭ ਕੁਝ ਪਤਾ ਹੁੰਦਾ, ਕੋਰਸਿਸ ਕਿਹਦੇ ਹੈਗੇ ਆ, ਯੂਨੀਵਰਸਿਟੀ ਕਿਹਦੇ ਇਲਾਕੇ 'ਚ ਹੈਗੀ ਆ। ਇਹ ਕਿ ਤੁਹਾਡੀ ਕੋਈ ਰਿਸ਼ਤੇਦਾਰੀ UK 'ਚ ਹੈਗੀ ਆ ਜਿੱਥੇ ਤੁਸੀਂ ਜਾ ਕੇ ਰਹਿਣਾ ਆ, make sure you choose a university close to where you are going to reside.
Perfect.
ਤਾਂ ਉਹਦੇ ਵਿੱਚ ਤੁਹਾਡੇ ਟਰੈਵਲ ਕਾਸਟ, ਅਕੋਮੋਡੇਸ਼ਨ ਦਾ ਖਰਚ, ਇਹ ਸਭ ਕੁਝ ਤੁਸੀਂ ਕਮ ਸੇ ਕਮ ਸੰਭਾਲ ਸਕਦੇ ਹੈਗੇ ਆ। ਤਾਂ end of the day budgeting, ਕਮ ਸੇ ਕਮ ਇਹ ਚੀਜ਼ ਦਾ ਖਿਆਲ ਰੱਖਿਓ।
ਹੂੰ
ਇਹ ਕਿ ਤੁਸੀਂ UK ਜਾ ਰਹੇ ਹੈਗੇ ਆ, ਤੁਸੀਂ ਇੱਕ ਸਾਲ ਦੀ ਟਿਊਸ਼ਨ ਫੀਸ ਤਾਂ ਪਹਿਲੋਂ ਦਿਖਾ ਰਹੇ ਹੈਗੇ, ਇੱਕ ਸਾਲ ਦਾ ਰਹਿਣ ਦਾ ਖਰਚਾ, ਰਹਿਣ ਸਹਿਣ ਦੀ ਅਕੋਮੋਡੇਸ਼ਨ ਦਾ ਵੀ ਮੇਨਟੇਨੈਂਸ ਦਿਖਾ ਰਹੇ ਹੈਗੇ ਆ। ਇਹ ਕਿ ਆਪਾਂ ਸਿਰਫ ਫੰਡ ਹੀ ਦਿਖਾਉਂਦੇ ਆ ਪਰ ਫੰਡਸ ਹੈ ਨਹੀਂ ਕੋਲ, ਤਾਂ ਆਬਵੀਅਸਲੀ ਉੱਥੇ ਜਾ ਕੇ ਵੀ ਦਿੱਕਤ ਪੈਣੀ ਹੈਗੀ ਆ। ਤੇ ਇਹਨੂੰ ਸਾਰੀ ਪਲੈਨਿੰਗ ਜੋ ਹੈਗੀ ਐਡਵਾਂਸ ਸਾਨੂੰ ਕਰਨੀ ਚਾਹੀਦੀ ਹੈ। ਤਾਂ ਇਹ ਪਲੈਨਿੰਗ ਇੱਕ ਸਹੀ ਮੈਂ ਕਹਿੰਦਾ ਗਾਈਡੈਂਸ ਨਾਲ ਹੀ ਮਿਲਦੀ ਹੁੰਦੀ ਹੈ।
Thank you ਭਾਜੀ ਤੁਹਾਡਾ ਇਹ ਦੱਸਣ ਲਈ। ਭਾਜੀ, ਹੁਣ ਜੇ ਮੈਂ ਤੁਹਾਡੇ ਤੋਂ ਪੁੱਛਾਂ ਕਿ ਜੇ ਬੱਚਾ ਸਟੂਡੈਂਟ ਆਂਦਾ ਹੈ UK ਦੇ ਅੰਦਰ, ਜੇ ਉਹ ਪੜ੍ਹਦਾ ਨਹੀਂ ਹੈਗਾ, ਕੀ ਕਨਸੀਕੁਐਂਸਸ ਹੈਗੇ ਨੇ?
ਹਾਂ, ਇਹ ਵੀ ਇੱਕ ਇਸ਼ੂ ਹੈਗੀ ਆ। ਇਨਫੈਕਟ ਇਹ ਵੀ ਮੈਂ ਕਹਿੰਦਾ ਸਭ ਤੋਂ ਵੱਡਾ ਕਾਰਨ ਹੈਗਾ ਜਿਹਦੇ ਵਾਸਤੇ ਕਈ ਬੱਚਿਆਂ ਨੂੰ ਵੀਜ਼ੇ ਕੈਂਸਲ ਹੋ ਜਾਂਦੇ ਹੈਗੇ ਆ। ਦੇਖੋ ਜੀ, ਇਹ ਆਪਾਂ ਪੜ੍ਹਨਾ ਨਹੀਂ ਹੈਗਾ, ਪੜ੍ਹਾਈ ਛੱਡ ਦਿੰਦੇ ਹੈਗੇ ਆ, ਤੇ ਇਹਦੇ ਵੀ ਕਾਰਨ ਕਈ ਹੁੰਦੇ ਹੈਗੇ, ਇਹ ਵੀ ਸਾਨੂੰ ਦਾ ਥੋੜ੍ਹਾ ਜਿਹਾ ਖੋਜ ਕਰਨੀ ਚਾਹੀਦੀ ਹੈਗੀ ਆ। ਦੇਖੋ, ਕਈ ਬੱਚੇ ਆ, ਬੁਰਾ ਨਾ ਮੰਨਿਓ, ਕੰਟਰੈਕਟ ਮੈਰਿਜਸ ਕਰਕੇ ਹੈਗੇ ਆ। ਇਹ ਗਲਤ ਆ, ਗੈਰ ਕਾਨੂੰਨੀ ਆ, ਸਰਕਾਰ ਨੂੰ ਪਤਾ ਲੱਗ ਜਾਂਦਾ ਹੈਗਾ, ਤੁਹਾਨੂੰ ਦਸ ਸਾਲ ਤੱਕ ਬੈਨ ਹੋ ਸਕਦਾ। ਸੋ ਕੰਟਰੈਕਟ ਮੈਰਿਜ ਪਲੀਜ਼ ਇਹ ਤੋਂ ਦੂਰ ਇਹ ਤੋਂ ਰਹੋ। ਤਾਂ ਕਿ ਪੜ੍ਹਾਈ ਤੁਸੀਂ ਛੱਡ ਵੀ ਦਿੰਦੇ ਹੈਗੇ ਆ, ਨਤੀਜਾ ਕੀ ਹੈਗਾ? ਚਲੋ ਹੋਮ ਆਫਿਸ ਪਤਾ ਲੱਗ ਜਾਂਦਾ ਹੈਗਾ, ਤੁਹਾਡੇ ਵੀਜ਼ਾ ਕੈਂਸਲ ਹੋ ਜਾਂਦੇ ਆ। ਵੀਜ਼ਾ ਕੈਂਸਲ ਹੋ ਜਾਂਦੇ ਆ, ਤੁਹਾਨੂੰ ਕੰਮ ਕਰਨ ਦੀ ਇਜਾਜ਼ਤ ਖਤਮ ਹੋ ਜਾਂਦੀ ਹੈ। ਤਾਂ ਕੋਈ ਵੀ ਕਿ ਕੰਮ ਕਰਦਾ ਕਿਸੇ ਨਾਲ ਫਰਕ ਹੋ ਜਾਂਦਾ ਹੈਗਾ, ਉਸ EMPLOYER ਨੂੰ ਸੱਠ ਹਜ਼ਾਰ ਪਾਉਂਡ ਤੱਕ ਫਾਈਨ ਹੈ, ਜੁਰਮਾਨਾ ਹੈ ਸੱਠ ਹਜ਼ਾਰ ਪਾਉਂਡ ਦਾ। ਸੋ ਆਮ ਤੌਰ ਤੇ ਉਹ ਰੱਖੂਗਾ ਨਹੀਂ। ਫਿਰ ਬੰਦਾ ਕਿੱਥੇ ਕੰਮ ਕਰਦਾ? ਉਸੇ ਲੋਕਾਂ ਕੋਲ ਪਹਿਲੋਂ ਜਿਹਨੂੰ ਰੇਟ ਘੱਟ ਦੇਣੇ ਹੈਗੇ ਆ ਤੇ ਕੈਸ਼ ਇਨ ਹੈਂਡ, ਫਿਰ ਦੇਖੀ ਉਹਦੇ ਪੈਸੇ ਪੂਰੀ ਨਹੀਂ ਦਊਗੇ, ਪੈਸੇ ਮਰਦੇ ਹੈਗੇ ਆ। ਸੋ ਇਹ ਇੱਕ ਬਹੁਤ ਵੱਡਾ ਕਨਸੀਕੁਐਂਸਸ ਆ। ਨੰਬਰ ਟੂ, ਮੈਂ ਪਹਿਲੋਂ ਗੱਲ ਕਹੀ ਸੀ ਐਨ ਐਚ ਐਸ ਦੀ, ਸਾਨੂੰ UK ਦੇ ਵਿੱਚ ਕਿ ਕਿਸ ਨੂੰ ਬਿਮਾਰੀ ਹੋ ਜਾਂਦੀ ਹੈ, ਹਸਪਤਾਲ ਜਾਣਾ ਹੁੰਦਾ, ਡਾਕਟਰ, ਉਹ ਇਲਾਜ ਫ੍ਰੀ ਆ, ਉਹ ਵੀ ਚੱਲ ਜਾਂਦਾ ਹੈਗਾ। ਉਹ ਵੀ ਦੇਖੀਏ ਇਲਾਜ ਦਾ ਖਰਚਾ ਫਿਰ ਤੁਹਾਡੇ ਸਿਰ ਕੋਲੋਂ ਪਾਉਣਾ ਪਊਗਾ ਤੁਹਾਨੂੰ।
ਤਾਂ ਫਾਈਨਲੀ ਜਿੱਥੇ ਤੁਸੀਂ ਰਹਿੰਦੇ ਆ, ਸ਼ਾਇਦ ਇਹ ਨਹੀਂ ਲੋਕਾਂ ਨੂੰ ਪਤਾ ਕਿ ਤੁਸੀਂ ਕੋਈ ਕਿਰਾਏ ਤੇ ਕਦੇ ਰਹਿੰਦੇ ਹੈਗੇ ਆ, ਤਾਂ ਉਹ ਕਿਰਾਏਦਾਰ ਨੂੰ ਪਤਾ ਲੱਗਦਾ ਤੁਸੀਂ ਕੱਚੇ ਆ, ਤਾਂ ਇਮੀਗ੍ਰੇਸ਼ਨ ਆ ਜਾਂਦੀ ਆ, ਉਹਨੂੰ ਵੀ ਫਾਈਨ ਪੈਂਦਾ ਹੈਗਾ। ਸੋ ਮਕਾਨ ਮਾਲਕ ਵੀ ਆਮ ਤੌਰ ਤੇ ਕੱਚੇ ਬੰਦੇ ਨੂੰ ਰੱਖੂਗਾ ਨਹੀਂ, ਜੋ ਓਵਰਸਟੇ ਹੋ ਗਿਆ, ਜਿਹਦਾ ਵੀਜ਼ਾ ਕੈਂਸਲ ਹੋ ਗਿਆ, ਜੋ ਵਿੱਚੋਂ ਪੜ੍ਹਾਈ ਛੱਡਤੀ ਹੈਗੀ ਆ। ਇਹ ਚੀਜ਼ਾਂ ਕਰਨੀਆਂ ਧਿਆਨ ਦੇ ਵਿੱਚ ਰੱਖਣੀਆਂ ਬਹੁਤ ਜ਼ਰੂਰੀ ਆ। ਤੇ ਜਿਹਦਾ ਬੱਚਾ ਸੋਚਦਾ ਹੈਗਾ ਚਲੋ ਮੈਂ ਕੰਮ ਲੱਭ ਲੈਂਦਾ, ਮੈਂ ਆਪਣਾ ਵੀਜ਼ਾ ਸਵਿਚ ਕਰ ਲੈਂਦਾ ਹੈਗਾ, ਸਵਿਚ ਕਰਨਾ ਵੀ ਮਨਾ ਹੈ ਯੂਕੇ ਦੇ ਵਿੱਚ ਜਦੋਂ ਤੱਕ ਤੁਹਾਡੀ ਪੜ੍ਹਾਈ ਕੰਪਲੀਟ ਨਹੀਂ ਹੁੰਦੀ।
ਹੂੰ ਹੂੰ
ਸੋ ਅੱਗੇ ਤੁਸੀਂ ਸੋਚਦੇ ਆ ਬੱਚੇ ਨੂੰ ਕੱਲ੍ਹ ਨੂੰ ਕੰਮ ਮਿਲਦਾ ਹੈਗਾ, ਕੋਈ ਰਿਸ਼ਤੇਦਾਰ ਹੈਗਾ ਕੰਮ ਤੇ ਰੱਖ ਲੂਗਾ, ਕੰਮ ਲਈ ਸਵਿਚ ਕਰਨ ਵਾਸਤੇ ਤੁਹਾਨੂੰ ਇੰਡੀਆ ਜਾਣਾ ਪੈਣਾ, ਇੰਡੀਆ ਜਾ ਕੇ ਕਿਊ ਚ ਲਾ ਕੇ ਵਾਪਸ ਆਉਣਾ ਪਊਗਾ। ਤਾਂ ਗੱਲ ਆ ਗਈ ਪੱਕੇ ਹੋਣ ਲਈ। ਪੱਕਾ ਕਿੱਦਾਂ ਬੰਦਾ ਹੋ ਸਕਦਾ? ਪੱਕੇ ਹੋਣ ਵਾਸਤੇ ਕਿ ਤੁਸੀਂ ਕੱਚੇ ਹੋ ਗਏ, ਤੁਹਾਨੂੰ ਹੁਣ ਵੀਹ ਸਾਲ ਕੱਟਣੇ ਪੈਣੇ ਹੈਗੇ ਆ, ਜਾਂ ਕਿ ਤੁਹਾਡਾ ਬੱਚਾ ਹੁੰਦਾ ਹੈਗਾ, ਬੱਚੇ ਨਾਲ ਸੱਤ ਸਾਲ ਕੱਟਣੇ ਪੈਣੇ ਆ। ਤਾਂ ਕਿ ਤੁਸੀਂ ਸੋਚਦੇ ਹੈਗੇ ਸ਼ਾਇਦ ਯੂਕੇ 'ਚ ਸਾਨੂੰ ਕੋਈ ਰਿਸ਼ਤਾ ਮਿਲ ਜਾਏ, ਯੂਕੇ ਦੀ ਕੋਈ ਕੁੜੀ ਜਾਂ ਮੁੰਡਾ ਮਿਲ ਜਾਂਦਾ ਹੈ, ਤਾਂ ਉਹਨੂੰ ਵਿਆਹ ਕਰਕੇ ਆਪਾਂ ਰਹਿ ਲੈਂਦੇ। ਉਹਨੇ ਇਹ ਵੀ ਕਹਿਣਾ ਹੈਗਾ ਕਿ ਤੁਸੀਂ ਓਵਰਸਟੇ ਹੋ ਗਏ, ਇੰਡੀਆ ਜਾ ਕੇ ਕਿਊ ਚ ਲਾ ਕੇ ਵਾਪਸ ਆਓ। ਤਾਂ ਸਾਨੂੰ ਪਤਾ ਪੰਜਾਬੀਆਂ ਦੀ ਕੀ ਸੋਚਣੀ ਹੁੰਦੀ ਹੈ, ਇੱਕ ਵਾਰੀ ਯੂਕੇ ਆ ਗਏ ਵਾਪਸ ਆਪਾਂ ਜਾਣਾ ਨਹੀਂ ਹੈਗਾ ਜਦ ਆਪਾਂ ਪੱਕੇ ਨਹੀਂ ਹੁੰਦੇ ਜਾਂ ਸਾਨੂੰ ਪਾਸਪੋਰਟ ਨਹੀਂ ਮਿਲਦਾ ਹੈਗਾ।
ਨਹੀਂ ਜਾਣਾ। ਭਾਜੀ, ਹੁਣ ਦੇਖੋ, ਇੰਨਾ ਚਿਰ ਹੋ ਗਿਆ ਸਾਨੂੰ ਗੱਲਾਂ ਬਾਤਾਂ ਕਰਦੇ, ਥੋੜ੍ਹੀ ਜਿਹੀ ਤਾਂ ਕੌਫੀ ਜਾਂ ਚਾਹ ਪਾਣੀ ਬਣਦਾ ਹੈਗਾ। ਮੇਰੀ ਵੀ ਚਾਹ ਠੰਡੀ ਹੋ ਗਈ ਹੈ, ਮੈਂ ਵੀ ਇਹਨੂੰ ਗਰਮ ਕਰ ਲਵਾਂ ਤੇ ਮਿਲਦੇ ਹਾਂ ਆਪਾਂ ਇੱਕ ਛੋਟੇ ਜਿਹੇ ਬ੍ਰੇਕ ਨਾਲ। Stay tuned. ਜੀ ਆਇਆਂ ਨੂੰ, welcome back to the show. ਭਾਜੀ, ਬ੍ਰੇਕ ਤੋਂ ਜਾਣ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਜੇ ਸਟੂਡੈਂਟ ਓਵਰਸਟੇ ਹੋ ਜਾਂਦਾ ਇਸ ਕੰਟਰੀ ਦੇ ਅੰਦਰ, ਉਹਦਾ ਰਿਸ਼ਤਾ ਹੋ ਜਾਂਦਾ, ਉਹਦਾ ਬੱਚਾ ਹੋ ਜਾਂਦਾ, ਤੇ ਉਹ ਸੱਤ ਸਾਲ ਦੇ ਬੇਸ ਦੇ ਉੱਤੇ ਪੱਕਾ ਹੋ ਸਕਦਾ ਹੈ। ਬਟ ਮੈਂ ਤਾਂ ਭਾਜੀ ਪੰਜ ਸਾਲ ਦਾ ਵੀ ਕੁਝ ਸੁਣਿਆ ਹੈਗਾ।
ਸੁਣਿਆ ਤੁਸੀਂ, ਬਿਲਕੁਲ ਸਹੀ ਸੁਣਿਆ ਹੈਗਾ। ਇਨਫੈਕਟ ਆਪਾਂ ਹੀ ਕੇਸ ਜਿੱਤਿਆ ਸੀ ਇੱਕ ਸਟੇਟਲੈਸ ਦੇ ਬੇਸ ਦੇ ਉੱਪਰ। ਯੂਕੇ 'ਚ ਇੱਕ ਕਾਨੂੰਨ ਸੀ ਜਿਹਦੇ ਵਿੱਚ ਕਹਿੰਦੇ ਹੈਗੇ ਕਿ ਯੂਕੇ ਕਿਸੇ ਦਾ ਬੱਚਾ ਹੋ ਜਾਂਦਾ, ਉਹਦੇ ਮਾਪੇ ਕਿ ਇੰਡੀਅਨ ਹੈਗੇ ਆ, ਇਹ ਕਿ ਬੱਚੇ ਨੂੰ ਲਗਾਤਾਰ ਪੰਜ ਸਾਲ ਹੋ ਗਏ ਰਹਿੰਦੇ ਨੇ ਯੂਕੇ ਦੇ ਵਿੱਚ, ਤਾਂ ਉਹਨੂੰ ਪਾਸਪੋਰਟ ਨਹੀਂ ਮਿਲਦਾ ਹੈਗਾ, ਉਹਨੂੰ ਸਟੇਟਲੈਸ ਕਹਾਇਆ ਜਾਂਦਾ ਹੈਗਾ। ਤਾਂ ਉਹਦੇ ਆਧਾਰ ਦੇ ਉੱਪਰ ਯੂਕੇ ਦਾ ਕਾਨੂੰਨ ਆ ਜਿਹਦੇ ਰੂਪ ਦੇ ਵਿੱਚ ਉਹਨੂੰ ਫਿਰ ਸਟੇਟਲੈਸ ਪਾਸਪੋਰਟ ਦਿੰਦੇ ਆ as a British national, because ਉਹ ਸਟੇਟਲੈਸ ਆ, ਮਮ ਡੈਡ ਕੋਲ ਬੇਸ਼ੱਕ ਪਾਸਪੋਰਟ ਹੈਗਾ ਇੰਡੀਅਨ, ਪਰ ਬੱਚੇ ਨੂੰ ਹਾਲੇ ਤੱਕ ਮਿਲਿਆ ਨਹੀਂ ਹੈਗਾ, ਸੋ ਉਹਨੂੰ ਇਜਾਜ਼ਤ ਮਿਲਦੀ ਹੈਗੀ।
ਹੂੰ
ਇਹ ਆਪਾਂ ਇੱਕ ਖੋਜ ਕੀਤੀ ਸੀ, ਇੱਕ ਕਾਨੂੰਨ ਸੀ ਯੂਕੇ ਦੇ ਵਿੱਚ ਉੱਨੀ ਸੌ ਇਕਾਸੀ ਇੱਕ ਬ੍ਰਿਟਿਸ਼ ਸਿਟੀਜ਼ਨਸ਼ਿਪ ਦੇ ਐਕਟ ਦੇ ਹੇਠਾਂ। ਤਾਂ ਦੂਸਰੇ ਪਾਸੇ ਗਏ ਆਪਾਂ ਇੰਡੀਅਨ ਦਾ ਅੱਗੇ ਕਾਨੂੰਨ ਦੇਖੇ, ਉਹਦਾ ਵੀ ਇੱਕ ਹਿੱਸਾ ਹੈਗਾ, ਕੋਈ ਵੀ ਬੱਚਾ ਕਿ ਬਾਹਰਲੇ ਮੁਲਕ 'ਚ ਜਨਮ ਹੁੰਦਾ ਹੈਗਾ, ਇਹ ਕਿ ਤੁਸੀਂ ਪਹਿਲੇ ਸਾਲ ਦੇ ਵਿੱਚ ਉਹ ਬੱਚੇ ਦਾ ਇੰਡੀਅਨ ਪਾਸਪੋਰਟ ਨਹੀਂ ਲੈਂਦੇ ਹੈਗੇ, ਉਹਦੀ ਰਜਿਸਟ੍ਰੇਸ਼ਨ ਨਹੀਂ ਕਰਦੇ ਹੈਗੇ, ਉਹਨੂੰ ਫਿਰ ਉਸ ਐਮਬੈਸੀ ਇਜਾਜ਼ਤ ਲੈਣੀ ਪੈਂਦੀ ਹੈਗੀ ਆ।
ਹੂੰ
ਅੱਗੇ ਪੰਜਾਂ ਸਾਲਾਂ ਤੱਕ ਤੁਸੀਂ ਨਹੀਂ ਲੈਂਦੇ ਹੈਗੇ। ਤਾਂ ਮੈਂ ਤਾਂ ਇਹ ਆਰਗਿਊ ਕੀਤਾ ਸੀ ਉਹ ਸਟੇਟਲੈਸ ਹੈ ਜਦੋਂ ਤੱਕ ਉਹਨੂੰ ਪਾਸਪੋਰਟ ਮਿਲਦਾ ਨਹੀਂ ਹੈਗਾ। ਤਾਂ ਇਹਦੀ ਬਹਿਸ ਹੋਈ ਸੀ ਸਟੇਟਲੈਸ ਦੇ ਰੂਪ ਦੇ ਵਿੱਚ, ਐਮ ਕੇ ਦਾ ਕੇਸ ਸੀ ਨਾ ਜੋ ਹਾਈ ਕੋਰਟ 'ਚ ਗਿਆ ਸੀ, ਇੱਕ ਪੱਚੀ ਆਪਾਂ ਕੇਸ ਲੈ ਕੇ ਗਏ ਸੀ ਪੱਚੀ ਬੱਚਿਆਂ ਦੇ, ਤਾਂ ਉਹ ਆਪਾਂ ਕੇਸ ਜਿੱਤਿਆ ਸੀ। ਤਾਂ ਉਹਦੇ ਬਾਅਦ ਚ ਕਾਫੀ ਸਾਡੇ ਮੈਂ ਕਹਿੰਦਾ ਪੰਜਾਬੀ ਨੂੰ ਮੌਕਾ ਮਿਲਿਆ ਸੀ ਪੱਕੇ ਹੋਣ ਵਾਸਤੇ। ਬੱਚੇ ਨੂੰ ਨੈਸ਼ਨਲਿਟੀ ਮਿਲਦੀ ਸੀ ਬ੍ਰਿਟਿਸ਼, ਤਾਂ ਉਹਦੇ ਆਧਾਰ ਦੇ ਉੱਪਰ ਫਿਰ ਮਾਪਿਆਂ ਨੂੰ ਮਿਲ ਜਾਂਦੀ ਸੀ ਰਹਿਣ ਦੀ ਇਜਾਜ਼ਤ।
ਅਨਫੋਰਚੂਨਟਲੀ ਪ੍ਰੀਤੀ ਪਟੇਲ, ਜੋ ਪ੍ਰੀਵੀਅਸ ਇੱਥੇ ਦੀ ਹੋਮ ਸੈਕਟਰੀ ਸੀ, ਉਹਨੇ ਕਾਨੂੰਨ ਦੀ ਥੋੜ੍ਹੀ ਸਖਤਾਈ ਕਰਤੀ ਸੀ, ਜਿਹਦੇ ਵਿੱਚ ਹੁਣ ਉਹ ਪੰਜ ਸਾਲ ਦਾ ਕਾਨੂੰਨ ਹਲੇ ਲਾਗੂ ਨਹੀਂ ਹੁਣ ਹੈਗਾ। ਮਗਰ ਹੱਲੇ ਵੀ ਕਾਫੀ ਲੋਕ ਸੋਚਦੇ ਹੈਗੇ ਆ, ਉਹ ਪੰਜ ਸਾਲ ਦਾ ਕਾਨੂੰਨ ਲਾਗੂ ਹੈਗਾ ਆ, ਤਾਂ ਹੀ ਤਾਂ ਬੱਚੇ ਕਹਿੰਦੇ ਆ ਕਿ ਇੱਥੇ ਤੁਸੀਂ ਪੈਦਾ ਹੁੰਦੇ ਬਾਹਰਲੇ ਮੁਲਕਾਂ ਦੇ ਵਿੱਚ, ਤੁਸੀਂ ਕੇਸ ਪਾ ਸਕਦੇ, ਜਾ ਕੇ ਗੁਰਪਾਲ ਨੂੰ ਮਿਲੋ। ਅਨਫੋਰਚੂਨਟਲੀ ਉਹ ਕਾਨੂੰਨ ਹੁਣ ਹੈ ਨਹੀਂ, ਪਰ ਕਾਫੀ ਲੋਕਾਂ ਦੇ ਵਿੱਚ ਹੁੰਦਾ ਕਈ ਵਾਰੀ ਕਿ ਆਪਾਂ ਛੇਤੀ ਪੱਕੇ ਹੋ ਸਕਦੇ ਹੈਗੇ, ਆਪਾਂ ਪੱਕੇ ਛੇਤੀ ਹੋ ਜਾਈਏ, ਸਟੇ ਲੈ ਲਈਏ ਕਿਸੇ ਕਾਰਨ ਰਾਹੀਂ, ਪਰ ਉਹ ਹੁਣ ਰਸਤਾ ਹੁਣ ਨਹੀਂ ਹੈਗਾ। ਸੋ ਉਹਦੇ ਬਾਰੇ ਨਾ ਸੋਚੋ। ਇਨਫੈਕਟ ਜਨਰਲੀ ਮੈਂ ਕਹੂੰਗਾ ਓਵਰਸਟੇ ਹੋਣ ਦਾ ਤੁਹਾਨੂੰ ਚਾਹੀਦਾ ਨਹੀਂ, ਪਰ ਅੱਗੇ ਹੋ ਜਾਂਦੇ ਹੈਗੇ ਆ। ਵੀਹ ਸਾਲ ਆ ਜਾ ਕੇ ਤੁਹਾਡੇ ਬੱਚੇ ਪੈਦਾ ਹੁੰਦੇ ਆ, ਸੱਤ ਸਾਲ ਆ।
ਠੀਕ, thank you ਭਾਜੀ ਸਾਨੂੰ ਦੱਸਣ ਲਈ। ਭਾਜੀ, ਗੱਲ ਦੱਸੋ ਇੱਕ ਹੋਰ, ਲੋਕੀ ਕਹਿੰਦੇ ਨੇ ਵਰਕ ਪਰਮਿਟ ਬੰਦ ਹੋ ਗਏ ਨੇ, ਬਟ ਸਾਨੂੰ ਤਾਂ ਖਬਰ ਆਂਦੀ ਹੈ ਕੇਅਰ ਵਰਕਰ ਦਬਾ ਦਬਾ ਕੇ ਭੇਜੀ ਜਾ ਰਹੇ ਨੇ, ਕੇਅਰ ਵਰਕਰ ਖੁੱਲੇ ਨੇ, ਆਓ ਆਓ। ਕੀ ਹੋ ਰਿਹਾ? ਦੱਸੋ ਸਾਨੂੰ ਕੀ ਹੋਇਆ?
ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਆ। ਇਨਫੈਕਟ ਮੈਂ ਦੇਖਿਆ ਪੰਜਾਬ, ਇੰਡੀਆ 'ਚ ਕਾਫੀ ਮੁਲਕ ਵਿੱਚ ਬਹੁਤ care worker, senior care workers ਆ ਚੁੱਕੇ ਆ। ਇਨਫੈਕਟ ਉਹ ਵੀ ਲੋਕ ਆ ਚੁੱਕੇ ਜੋ ਜਿਹਨਾਂ ਕੋਲ ਐਕਸਪੀਰੀਅੰਸ ਨਹੀਂ ਹੈਗੀ ਸੀ। ਹੋਇਆ ਕੀ ਸੀ, ਯੂਕੇ ਦੇ ਵਿੱਚ ਬ੍ਰੈਕਸਿਟ ਦੇ ਬਾਅਦ ਚ ਇੱਥੇ ਘਾਟ ਹੈਗੀ ਸੀ ਸਾਡੀ ਕੇਅਰ ਸੈਕਟਰ ਦੇ ਵਿੱਚ। ਸਾਨੂੰ ਇੱਥੇ ਕੇਅਰ ਵਰਕਰਾਂ ਦੀ, ਨਰਸਾਂ ਦੀ ਲੋੜ ਸੀ, ਡਾਕਟਰਾਂ ਦੀ ਲੋੜ ਸੀ ਐਨ ਐਚ ਐਸ ਦੇ ਵਿੱਚ। ਤਾਂ ਇਹਨਾਂ ਨੇ ਕਾਨੂੰਨ ਥੋੜ੍ਹੀ ਢਿੱਲ ਪਾਤੀ ਸੀ, ਕਹਿਣ ਵਾਸਤੇ ਕਿਸੇ ਇੰਪਲੋਇਰ ਯੂਕੇ 'ਚ ਜੇ ਕੋਈ ਲਾਇਸੈਂਸ ਮਿਲਦਾ ਹੈਗਾ, ਉਹ ਆਪਣਾ ਸਟਾਫ ਬਾਹਰਲੇ ਮੁਲਕਾਂ 'ਚੋਂ ਲੈ ਕੇ ਆ ਸਕਦਾ ਹੈਗਾ। ਤੇ ਕੇਅਰ ਵਰਕਰ 'ਚ ਕੀ ਫਾਇਦਾ ਹੈਗਾ? ਉਹਦੇ 'ਚ ਤੁਹਾਨੂੰ ਐਨ ਐਚ ਐਸ ਦਾ ਖਰਚਾ ਨਹੀਂ ਹੈਗਾ, which means cost to cost ਜੋ ਹੈਗੀ ਇਮੀਗ੍ਰੇਸ਼ਨ ਦੀ ਫੀਸ, ਉਹ ਸਿਰਫ ਤਕਰੀਬਨ ਪੰਜ ਸੌ ਕੁ ਪਾਉਂਡ ਹੈਗੀ ਹੈ, ਸਾਢੇ ਪੰਜਾਹ ਰੁਪਈਆ। ਮਗਰ ਇਹ ਚੀਜ਼ ਇੰਡੀਆ 'ਚ ਵਿਕਣ ਲੱਗ ਪਈ ਪੱਚੀ ਲੱਖ, ਤੀਹ ਲੱਖ, ਪੈਂਤੀ ਲੱਖ ਤੱਕ ਵੀ ਮੈਂ ਸੁਣਿਆ ਹੈਗਾ। ਤਾਂ ਤਕਰੀਬਨ ਇੰਨੇ ਕੇਅਰ ਵਰਕਰਸ ਇੱਥੇ ਆ ਚੁੱਕੇ ਹੈਗੇ ਆ। ਇੱਥੇ ਆਉਣ ਦੇ ਬਾਅਦ 'ਚ ਨਾ ਤਾਂ ਉਹਨਾਂ ਨੂੰ ਕੰਮ ਮਿਲਦਾ ਸੀ, ਜੇ ਕੰਮ ਮਿਲਦਾ ਸੀ ਪੂਰਾ ਰੇਟ ਨਹੀਂ ਮਿਲਦਾ ਸੀ ਜਾਂ ਘੰਟੇ ਨਹੀਂ ਮਿਲਦੇ ਸੀ। ਤਾਂ ਨਾਲ ਦੀ ਨਾਲ ਜੋ ਲਾਇਸੈਂਸ ਹੋਲਡਰ ਸੀ, ਜੋ ਕੰਮ ਦਿੰਦੇ ਸੀ, ਉਹ ਤਕਰੀਬਨ ਚਾਰ ਸੌ ਸੱਤਰ ਕੰਤੇ ਤੋਂ ਜ਼ਿਆਦਾ ਸੀ ਲਾਇਸੈਂਸ ਹੋਲਡਰ, ਜੋ ਉਹ ਲਾਇਸੈਂਸ ਹੀ ਆਪਣੇ ਗਵਾ ਚੁੱਕੇ ਸੀ। ਹੁਣ ਨਾਈਨਥ ਆਫ ਅਪ੍ਰੈਲ ਦੇ ਬਾਅਦ 'ਚ ਕਾਨੂੰਨ ਹੋ ਚੁੱਕਾ ਹੈਗਾ ਇਹ ਕੋਈ ਕੇਅਰ ਵਰਕਰ ਕੰਪਨੀ ਕਿਸ ਨੂੰ ਕੇਅਰ ਦੇ ਵਿੱਚ ਰੱਖਣਾ ਚਾਹੁੰਦੀ ਹੈਗੀ ਹੈ, ਉਹ ਕਹਿੰਦੇ ਜੋ ਪਹਿਲਾਂ ਉਨੱਤੀ ਹਜ਼ਾਰ ਲੋਕ ਆਏ ਆ, ਪਹਿਲਾਂ ਉਹਨਾਂ ਚੋਂ ਚੁਣੋ। ਜਦੋਂ ਉਹ ਉਨੱਤੀ ਹਜ਼ਾਰ ਪੂਰੇ ਨਹੀਂ ਹੁੰਦੇ, ਉਦੋਂ ਤੱਕ ਤੁਸੀਂ ਬਾਹਰਲੇ ਮੁਲਕਾਂ ਤੋਂ ਲੈ ਕੇ ਆ ਨਹੀਂ ਸਕਦੇ, which means after ninth of April India ਤੋਂ ਕੇਅਰ ਵਰਕਰਾਂ ਦੇ ਵੀਜ਼ੇ ਨਹੀਂ ਮਿਲਣੇ ਹੈਗੇ। ਸੋ ਮੇਰੀ ਬੇਨਤੀ ਹੈਗੀ ਆ ਕਿ ਤੁਹਾਡੇ ਵਿਚਾਰ ਆ, ਤੁਸੀਂ ਕਿਸੇ ਦੇ ਮਗਰ ਲੱਗੇ ਹੈਗੇ ਆ ਜਿਹਨੂੰ ਆਪਣਾ ਕੇਅਰ ਵਰਕਰ ਦਾ ਵੀਜ਼ਾ ਦੇਣ ਨੂੰ ਤਿਆਰ ਹੈਗੇ ਆ, ਪਲੀਜ਼ ਇਹ ਗੱਲ ਛੱਡ ਦਿਓ, because ਇਹ ਦੇਖੀ ਸੁਪਨਾ ਪੂਰਾ ਨਹੀਂ ਹੋਣਾ ਹੈਗਾ। ਜਿਹਨੇ ਆਉਣਾ ਹੈਗਾ ਸਿਰਫ ਜੋ ਆਕਸਿਲਰੀ ਨਰਸਿਸ ਹੈਗੇ ਆ, ਜੋ ਉੱਥੇ ਸਟਾਫ ਨਰਸ ਜੋ ਯੂਕੇ ਦੇ ਵਿੱਚ ਐਨ ਐਚ ਐਸ ਦੇ ਵਿੱਚ ਡਾਕਟਰਾਂ ਦੇ ਵਿੱਚ ਕੰਮ ਕਰਨਾ, ਸਿਰਫ ਉਹਨੂੰ ਇਜਾਜ਼ਤ ਮਿਲਣੀ ਹੈਗੀ ਆ। ਦੂਸਰੇ ਪਾਸੇ ਜਿਹੜੇ ਬਾਕੀ ਦੇ ਸਕਿੱਲ ਵਰਕਰਸ ਆ, ਮਕੈਨਿਕਸ, ਵਕੀਲਸ, ਹੇਅਰ ਡਰੈਸਰਸ ਤੱਕ ਵੀ, ਸ਼ੈਫਸ, ਹਲਵਾਈ ਵੀ ਹੈਗੇ ਆ, ਉਹ ਸਕਿੱਲ ਵਰਕਰਸ ਹੱਲੇ ਵੀ ਲਾਗੂ ਹੈਗੇ ਆ, ਉਹ ਹੱਲੇ ਵੀ ਆ ਸਕਦੇ ਹੈਗੇ ਆ।
ਹਾਂ, ਸਖਤਾਈ ਇੱਥੇ ਤੱਕ ਹੋ ਗਈ because ਹਰ ਇੱਕ ਦੀ ਹੁਣ ਇੰਟਰਵਿਊ ਹੋ ਰਹੀ ਹੈਗੀ ਹੈ, because ਪਹਿਲਾਂ ਤਾਂ ਦਰ ਦਰ ਲੋਕ ਅਪਲਾਈ ਕਰਦੇ ਸੀ, ਇੰਡੀਆ 'ਚ ਸੀ ਓ ਐਸ ਵਿਕਦੇ ਹੁੰਦੇ ਸੀ। ਉਹ ਸਮਾਂ ਜੋ ਹੈਗਾ, ਉਹ ਜੋ ਹਾਲਾਤ ਹੈਗੇ ਆ, ਇਹ ਯੂਕੇ ਸਰਕਾਰ ਨੂੰ ਪਤਾ ਲੱਗ ਗਈ ਹੈਗੀ ਆ, ਤਾਂ ਉਹਦੀ ਸਖਤਾਈ ਸ਼ੁਰੂ ਕਰਤੀ ਹੈ। ਇਨਫੈਕਟ ਸਖਤਾਈ ਤਾਂ ਪਿਛਲੇ ਸਾਲ ਵੀ ਸ਼ੁਰੂ ਕਰਤੀ ਸੀ, ਜਦੋਂ ਇਹਨਾਂ ਨੇ ਡਿਪੈਂਡੈਂਟ ਵੀਜ਼ੇ ਜੋ ਹੈਗੇ ਸੀ ਹਸਬੈਂਡਸ ਵਾਈਫ ਕੇਅਰ ਵਰਕਰਾਂ ਦੇ ਬੰਦ ਕਰਤੇ ਸੀ, ਕਿਉਂਕਿ ਕਹਿੰਦੇ ਸੀ ਉਹਦੀ ਗਿਣਤੀ ਬਹੁਤ ਜ਼ਿਆਦਾ ਆਉਣ ਲੱਗ ਪਈ ਹੈਗੀ ਹੈ, ਨੈਟ ਮਾਈਗ੍ਰੇਸ਼ਨ ਸਾਡੀ ਯੂਕੇ ਦੀ ਵਧਣ ਲੱਗ ਪਈ ਸੀ। ਸੋ ਜਦੋਂ ਕੋਈ ਨਾ ਕੋਈ, ਮੈਂ ਕਹੂੰਗਾ, ਏਜੰਟ ਪੁਣੀ ਫਾਇਦਾ ਲੋਕ ਹਟਾਉਣਾ ਵੀ ਹੁੰਦਾ, ਉਹ ਨਾਲ ਦੀ ਨਾਲ ਸਖਤਾਈ ਹੋ ਜਾਂਦੀ ਹੈਗੀ। ਸੋ ਉਹ ਸਖਤਾਈ ਹੋ ਚੁੱਕੀ ਹੈ। ਸੋ ਤੁਹਾਡੀ ਗੱਲ ਬਿਲਕੁਲ ਸਹੀ ਹੈ, ਵਰਕ ਬੰਦ ਹੋਏ ਪਰ ਸਾਰੇ ਨਹੀਂ ਬੰਦ ਹੋਏ।
ਠੀਕ ਹੈ ਜੀ। ਭਾਜੀ, ਇੱਕ ਹੋਰ ਸਵਾਲ ਬਹੁਤ ਜ਼ਿਆਦਾ ਸਾਡੇ ਸਰੋਤਾ ਪੁੱਛਦੇ ਪਏ ਨੇ ਕਿ ਇੱਕ ਸਟੂਡੈਂਟ ਆਪਣੇ ਸਪਾਊਸ ਨੂੰ ਸਪਾਂਸਰ ਕਰ ਸਕਦਾ ਹੈ?
ਯੈਸ ਐਂਡ ਨੋ।
ਓਕੇ।
ਹਾਂ ਤਾਂ ਨਾ। ਅਗਰ ਕੋਈ ਸਟੂਡੈਂਟ ਯੂਕੇ ਆਉਂਦਾ ਹੈ ਕਿ ਆਪਣੇ ਹਸਬੈਂਡ ਵਾਈਫ ਨੂੰ ਸੱਦਣਾ ਚਾਹੁੰਦੇ, ਲੈ ਕੇ ਆ ਸਕਦੇ ਆ, ਪਰ ਲੈ ਕੇ ਆਉਣ ਵਾਸਤੇ ਸਿਰਫ ਰਿਸਰਚ ਪ੍ਰੋਗਰਾਮ ਜਾਂ P H D. P H D ਤੇ ਰਿਸਰਚ, ਇਹ ਦੋ ਹੀ ਕੈਟਾਗਰੀਆਂ ਸਟੂਡੈਂਟਸ ਸੀ ਜੋ ਆਪਣੇ ਹਸਬੈਂਡ ਵਾਈਫ ਤੇ ਬੱਚੇ ਨੂੰ ਸੱਦ ਸਕਦੇ ਆ। ਬਾਕੀ ਜੋ ਹੈਗੀ ਆ, ਉਹਨੂੰ ਹੁਣ ਪਿਛਲੇ ਸਾਲ ਤੋਂ ਮਨਾ ਕਰਤਾ ਸੀ, because once again net migration ਉਹ ਵਧਣ ਲੱਗ ਪਈ ਸੀ, ਕਹਿੰਦੇ ਸੀ ਉਹਨੂੰ ਘਟਾਉਣ ਵਾਸਤੇ ਆਪਾਂ ਨੰਬਰ ਘਟਾ ਦੇਣੇ ਹੈਗੇ ਆ। ਸੋ ਅੱਗੇ ਆਪਣੇ ਹਸਬੈਂਡ ਵਾਈਫ ਤੁਸੀਂ ਨਾਲ ਲੈ ਕੇ ਆਉਣਾ ਚਾਹੁੰਦੇ ਆ, ਤੁਹਾਨੂੰ ਸਿਰਫ ਰਿਸਰਚ ਪ੍ਰੋਗਰਾਮ ਜੋ ਬੈਚਲਰਸ ਦੇ ਬਾਅਦ ਚ ਅਪਲਾਈ ਕਰੀਦੀ ਹੈਗੀ ਆ ਜਾਂ ਪੀ ਐਚ ਡੀ ਜੋ ਆਪਾਂ ਮਾਸਟਰਸ ਦੇ ਬਾਅਦ ਚ ਅਪਲਾਈ ਕਰੀਦੀ, ਸਿਰਫ ਉਹੀ ਹੁਣ ਸੱਦ ਸਕਦੇ ਹੈਗੇ ਆ।
ਇੱਕ ਹੋਰ ਸਵਾਲ ਹੈਗਾ ਭਾਜੀ, ਕੀ ਸਟੂਡੈਂਟ ਆਪਣੀ ਫੈਮਿਲੀ ਨੂੰ ਵੀ ਸਪਾਂਸਰ ਕਰ ਸਕਦੇ ਨੇ?
ਤੁਹਾਡਾ ਮਤਲਬ ਵਿਜ਼ਟਰ ਵੀਜ਼ਾ?
ਆਹੋ।
ਯੈਸ, ਬਿਲਕੁਲ ਸਹੀ ਹੈਗੀ ਹੈ। ਕੋਈ ਵੀ ਬੰਦਾ ਯੂਕੇ ਚ ਰਹਿੰਦਾ, ਬੇਸ਼ੱਕ ਉਹ ਵਰਕ ਪਰਮਿਟ ਦੇ ਵਿੱਚ ਆ, ਉਹ ਆਪਣੇ ਪੜ੍ਹਾਈ ਲਿਖਾਈ ਦੇ ਵਿੱਚ ਬੇਸਿਸ ਆਇਆ ਹੈਗਾ, ਕੋਈ ਵਿਆਹ ਦੇ ਰੂਪ 'ਚ ਇੱਥੇ ਆ ਕੇ ਰਹਿੰਦੇ ਹੈਗੇ, ਅਗੇ ਤੁਸੀਂ ਸਟੂਡੈਂਟ ਹੋ ਕੇ ਆਪਣੇ ਰਿਸ਼ਤੇਦਾਰ ਨੂੰ ਸੱਦਣਾ ਚਾਹੁੰਦੇ ਹੈਗੇ ਆ, ਜ਼ਰੂਰੀ ਹੈਗਾ ਕਨਵੋਕੇਸ਼ਨ ਦਾ ਸੱਦਣਾ ਹੈਗਾ। ਛੁੱਟੀਆਂ ਹੋ ਗਈਆਂ, ਕਿਸੇ ਦਾ ਜਨਮ ਦਿਨ ਹੈਗਾ ਆ, ਕੋਈ ਆਇਆ ਹੈਗਾ ਜੋ ਆਪਣੇ ਡਿਪੈਂਡੈਂਟ ਹਸਬੈਂਡ ਵਾਈਫ ਨਹੀਂ ਸੱਦ ਸਕਦਾ, ਤੁਸੀਂ ਆਪਣੇ ਵਿਜ਼ਟਰ ਰੂਪ 'ਚ ਵੀ ਸੱਦ ਸਕਦੇ ਹੈਗੇ। ਸਿੰਪਲੀ ਇੱਕ ਰਾਹਦਾਰੀ ਭੇਜਣੀ ਹੁੰਦੀ ਹੈਗੀ ਹੈ ਤੇ ਇੰਡੀਆ ਦੇ ਵਿੱਚ ਆਪਣੇ ਪਿਛਲੇ ਛੇ ਮੰਥਸ ਦੀ ਇਨਕਮ, ਬੈਂਕ ਬੈਲੈਂਸ, ਆਈ ਚਲਾਈ ਕਿ ਖੇਤੀ ਕਰਦੇ ਆ, ਤੁਹਾਡੀ ਫਸਲ, ਤੁਹਾਡੀਆਂ ਪਰਚੀਆਂ, ਤੁਹਾਡੇ ਖਾਦ ਜੋ ਖਰਚੇ ਹੁੰਦੇ, ਖਰਚੇ ਕਰਕੇ ਕੀ ਬਚਦਾ ਉਹ ਦਿਖਾਉਣਾ ਹੁੰਦਾ। ਕਿਸ ਲਈ ਕਿ ਤੁਸੀਂ ਕੰਮ ਕਰਦੇ ਹੈਗੇ ਆ, ਤੁਹਾਡੀ ਪਿਛਲੇ ਛੇ ਮਹੀਨੇ ਸੈਲਰੀਆਂ। ਅੱਗੇ ਤੁਸੀਂ ਬਜ਼ੁਰਗ ਮਾਪੇ ਹੈਗੇ ਆ ਤਾਂ ਤੁਹਾਡੇ ਬੱਚੇ ਕੰਮ ਕਰਦੇ, ਤੁਸੀਂ ਉਹਨਾਂ ਦੀ ਇਨਕਮ ਦਿਖਾ ਦਿਓ। ਵਿਜ਼ਟਰ ਇੱਕ ਸਭ ਤੋਂ ਸਿੰਪਲ ਵੀਜ਼ਾ ਜੋ ਹਰ ਇੱਕ ਬੰਦਾ ਅਪਲਾਈ ਕਰਕੇ ਆ ਸਕਦਾ ਹੈਗਾ, ਤਾਂ ਸਭ ਤੋਂ ਮੈਂ ਕਹਿੰਦਾ ਸਸਤਾ ਵੀਜ਼ਾ, because ਸਿਰਫ ਇਹ ਦਿਖਾਣਾ ਯੂਕੇ ਜਾ ਕੇ ਜਿੱਥੇ ਰਹਿਣਾ, ਤੁਹਾਡਾ ਸਪਾਂਸਰ ਤੁਹਾਡਾ ਖਰਚਾ ਚੱਕ ਲੂਗਾ। ਉਹਦੇ ਵਾਸਤੇ ਇੱਕ ਰਾਹਦਾਰੀ ਦੀ ਲੋੜ ਹੁੰਦੀ ਹੈਗੀ ਆ, ਜਿਹਨੂੰ ਆਪਾਂ ਇਨਵੀਟੇਸ਼ਨ ਜਾਂ ਸਪਾਂਸਰ ਲੈਟਰ, ਤਾਂ ਉਹਦੀ ਵੀ ਲੋੜ ਨਹੀਂ ਹੈਗੀ ਆਪਾਂ ਕਿਸੇ ਵਕੀਲ ਤੋਂ ਸਟੈਂਪ ਲਾਉਣੀ ਆ ਜਾਂ ਨੋਟਰੀ ਪਬਲਿਕ ਤੋਂ ਲਾਲ ਟਿੱਕੀ ਦੀ ਲੋੜ ਹੈਗੀ ਜਾਂ ਸਾਨੂੰ ਕਿਸੇ ਐਮਪੀ ਤੋਂ ਲੋੜ ਹੈਗੀ ਆ, ਉਹ ਆਪਾਂ ਖੁਦ ਵੀ ਲਿਖ ਕੇ ਭੇਜ ਸਕਦੇ ਹੈਗੇ ਆ। ਤੇ ਇੰਡੀਆ ਜਦੋਂ ਮੈਂ ਕਿਹਾ ਆਪਣੀ ਆਈ ਚਲਾਈ ਦਿਖਾ ਦਿਓ, ਤਾਂ ਬਾਈ ਚਾਂਸ ਹਿਮਾਂਸ਼ੂ ਕਿ ਨਾ ਹੁੰਦੀ ਆ, ਡਰੋ ਨਾ। ਇਹਦਾ ਇਹ ਨਹੀਂ ਮਤਲਬ ਕਿ ਨਾ ਹੋ ਗਿਆ ਕਿਸੇ ਨੂੰ ਵਿਜ਼ਟਰ ਵੀਜ਼ਾ, ਤੁਹਾਨੂੰ ਮੂਹਰੇ ਅਪੀਲ ਦਾ ਹੱਕ ਨਹੀਂ ਹੈਗਾ ਜਾਂ ਤੁਸੀਂ ਹੋਰ ਕੋਈ ਕਦਮ ਨਹੀਂ ਚੱਕ ਸਕਦੇ। ਤੁਸੀਂ ਉਹਨੂੰ ਚੈਲੰਜ ਕਰ ਸਕਦੇ ਆ ਕਿਸੇ ਰਿਫਿਊਜ਼ਲ ਵਿਜ਼ਟਰ ਰੂਪ ਦੇ ਵਿੱਚ ਯੂਕੇ ਦੇ ਵਿੱਚ ਹਾਈ ਕੋਰਟ, ਜਿਹਨੂੰ ਆਪਾਂ ਕਹਿੰਦੇ ਆ ਪ੍ਰੀ ਐਕਸ਼ਨ ਪ੍ਰੋਟੋਕਾਲ, ਜਿਹਦੇ ਵਾਸਤੇ ਤੁਹਾਨੂੰ ਯੂਕੇ ਦਾ ਕੋਈ ਵਕੀਲ ਦੀ ਲੋੜ ਹੁੰਦੀ ਹੈਗੀ ਆ। ਸੋ ਅੱਗੇ ਤੁਹਾਨੂੰ ਜਦ ਤੱਕ ਕਿਸੇ ਰਿਸ਼ਤੇਦਾਰ ਨੂੰ ਨਾ ਹੋਈ ਆ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਵਿਜ਼ਟਰ ਰੂਪ ਵਿੱਚ, ਪਲੀਜ਼ ਮੈਨੂੰ ਰਿਫਿਊਜ਼ਲ ਲੈਟਰ ਲਾ ਕੇ ਦਿਖਾ ਦਿਓ, ਸ਼ਾਇਦ ਉਹ ਡਿਸੀਜਨ ਮੈਂ ਓਵਰਟਰਨ ਕਰ ਸਕਦਾ ਹੈਗਾ ਯੂਕੇ ਦੇ ਵਿੱਚ।
ਭਾਜੀ, ਹਰ ਇੱਕ ਪੰਜਾਬੀ ਮਾਂ ਪਿਓ ਚਾਹੁੰਦਾ ਹੈ ਕਿ ਉਹਦਾ ਬੱਚਾ ਜੇ ਸਟੂਡੈਂਟ ਆਂਦਾ ਹੈ UK ਦੇ ਅੰਦਰ, ਉਹ ਪੱਕਾ ਹੋ ਜਾਏ। ਇੱਕ ਸਾਨੂੰ ਸ਼ਾਰਟਕਟ ਕਹਿਣ ਦਾ ਤਰੀਕਾ ਕਹਿ ਸਕਦੇ, ਬਟ ਫਾਰਮੂਲਾ, ਇੱਕ ਸਟੈਪ ਬਾय ਸਟੈਪ ਗਾਈਡੈਂਸ ਦੱਸੋ। ਇੱਕ ਸਟੂਡੈਂਟ UK ਜੇ ਸਤੰਬਰ Intake ਆਂਦਾ ਹੈ, ਉਹ ਆਪਣਾ ਫਿਊਚਰ ਜੇ UK 'ਚ ਦੇਖਦਾ ਹੈ, ਉਹ ਪੀਆਰ ਕਿਵੇਂ ਪਾਏ?
ਅੱਛਾ, ਅਗਰ ਤੁਸੀਂ ਵੀ UK ਆ ਰਹੇ ਆ ਜਾਂ ਤੁਸੀਂ ਸੋਚਣਾ UK ਆਉਣ ਵਾਸਤੇ ਜਾਂ ਤੁਸੀਂ ਆਲਰੇਡੀ ਆ ਚੁੱਕੇ ਹੈਗੇ ਆ, ਹੁਣ ਹੀ ਨੋਟ ਕਰ ਲਓ ਇਹ ਫਾਰਮੂਲਾ। ਨੰਬਰ ਇੱਕ, ਜਿਹੜੀ ਪੜ੍ਹਾਈ ਵਾਸਤੇ ਤੁਸੀਂ ਆਏ ਹੈਗੇ UK ਦੇ ਵਿੱਚ, ਉਹ ਪੜ੍ਹਾਈ ਕੰਪਲੀਟ ਜ਼ਰੂਰ ਕਰਿਓ। ਉਹ ਬੇਸ਼ੱਕ ਤਿੰਨ ਸਾਲ ਦੀ ਡਿਗਰੀ ਆ ਜਾਂ ਇੱਕ ਸਾਲ ਦਾ ਮਾਸਟਰਸ ਹੈਗਾ। ਕੰਪਲੀਸ਼ਨ ਦੇ ਬਾਅਦ 'ਚ ਤੁਹਾਨੂੰ ਮਿਲਦਾ ਹੈਗਾ ਮੌਕਾ ਦੋ ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ, ਜਿਹਨੂੰ ਆਪਾਂ UK 'ਚ ਗ੍ਰੈਜੂਏਟ ਕਹਿੰਦੇ ਹੈਗੇ ਆ। ਇਹ ਦੋ ਸਾਲਾਂ ਦੇ ਵਿੱਚ ਫਿਰ ਇੱਕ ਕੰਮ ਲੱਭਣ ਦੀ ਕੋਸ਼ਿਸ਼ ਕਰੋ ਇੱਕ ਸਕਿਲਡ ਰੂਪ ਦੇ ਵਿੱਚ। ਇੱਕ ਅੱਛਾ ਸਪਾਂਸਰ ਲੱਭੋ ਜੇ ਕੋਈ UK 'ਚ ਸਪਾਂਸਰ ਲਾਇਸੈਂਸ ਹੈਗਾ, ਤਾਂ ਉਹਦੇ ਨਾਲ ਤੁਸੀਂ ਪੰਜ ਸਾਲ ਲਗਾਤਾਰ ਕੰਮ ਕਰੋ। ਤੇ ਜਦੋਂ ਤੁਸੀਂ ਪੰਜ ਸਾਲ ਲਗਾਤਾਰ ਕੰਮ ਕਰਦੇ ਹੈਗੇ ਆ, ਉਹਦੇ ਬਾਅਦ 'ਚ ਤੁਹਾਨੂੰ ਪੀਆਰ ਦਾ ਮੌਕਾ ਮਿਲਦਾ ਹੈਗਾ। ਤਾਂ ਇੱਕ ਵਾਰੀ ਤੁਹਾਨੂੰ ਪੀਆਰ ਮਿਲ ਪਈ ਹੈਗੀ ਆ, ਫਿਰ ਤੁਹਾਨੂੰ ਬ੍ਰਿਟਿਸ਼ ਪਾਸਪੋਰਟ ਦਾ ਹੱਕ ਵੀ ਮਿਲਣਾ ਇੱਕ ਸਾਲ ਬਾਅਦ 'ਚ। ਤੇ ਇਹਦੇ ਦੌਰਾਨ ਦੇ ਵਿੱਚ ਅਗਰ ਤੁਸੀਂ ਸਿੰਗਲ ਆ ਤੇ ਅਗਰ ਰਿਸ਼ਤਾ ਵੀ ਮਿਲਦਾ ਹੈਗਾ, ਤੁਸੀਂ ਵਿਆਹ ਕਰਾ ਕੇ ਵੀ ਸਵਿਚ ਕਰ ਸਕਦੇ ਹੈਗੇ ਆ, ਪਰ ਉਹਦੇ ਵਿੱਚ ਵੀ ਤੁਹਾਨੂੰ ਪੰਜ ਸਾਲ ਫਿਰ ਲਗਾਤਾਰ ਰਹਿਣਾ ਪੈਣਾ ਹੈਗਾ। Very simple.
Thank you ਭਾਜੀ। ਭਾਜੀ, thank you ਤੁਹਾਡੀ ਸਾਰੀ ਜਾਣਕਾਰੀ ਦੇਣ ਲਈ। ਹੁਣ ਸਾਨੂੰ ਇਹ ਵੀ ਪਤਾ ਲੱਗਿਆ ਸਤੰਬਰ Intake ਜਿਵੇਂ ਕਿ ਸ਼ੁਰੂ ਹੋ ਚੁੱਕੇ ਨੇ, ਤੁਸੀਂ ਇੰਡੀਆ ਆਉਂਦੇ ਪਏ ਹੋ। ਭਾਜੀ, ਤੁਸੀਂ ਆਪਣੀ ਟੂਰ ਦੇ ਬਾਰੇ ਦੱਸੋਗੇ? ਤੁਸੀਂ ਕਿੱਧਰ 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 ਸੈਮੀਨਾਰ ਕਰਦੇ ਪਏ ਹੋ?
ਬਿਲਕੁਲ ਦੱਸ ਸਕਦਾ ਹੈਗਾ। ਅਗਰ ਤੁਸੀਂ ਵੀ ਮੈਨੂੰ ਮਿਲਣਾ ਚਾਹੁੰਦੇ ਹੈਗੇ ਪੰਜਾਬ ਦੇ ਵਿੱਚ ਜਾਂ ਜੰਮੂ, because this time ਸਿਰਫ ਜੰਮੂ ਪੰਜਾਬ ਇਕੱਠਾ ਰਲ ਮਿਲਾ ਕੇ ਆਪਾਂ ਆ ਰਹੇ ਹੈਗੇ ਆ, ਨੋਟਾਂ ਕਰ ਲਓ। ਫਰਸਟ ਡੇਟ ਮੈਂ ਹੋਊਂਗਾ third of May in Amritsar, fourth of May in Bathinda, fifth of May I'll be in Ludhiana, sixth of May I'll be in Kapurthala, seventh May Jalandhar, eighth of May in Hoshiarpur, and on the ninth I'll be in Jammu. So Punjab and Jammu, two places ਮੈਂ ਹੋਊਂਗਾ this time. ਸੋ ਅਗਰ ਤੁਹਾਡੇ ਵੀ ਕੋਈ ਸਵਾਲ ਜਵਾਬ ਹੈਗਾ, ਤੁਸੀਂ ਮੈਨੂੰ ਪਰਸਨਲੀ ਵਨ ਟੂ ਵਨ ਮਿਲਣਾ ਚਾਹੁੰਦੇ ਹੈਗੇ, ਤੁਸੀਂ ਫ੍ਰੀ ਦੇ ਵਿੱਚ ਆਪਣੀ ਐਡਵਾਈਸ ਚਾਹੁੰਦੇ ਹੈਗੇ, ਫ੍ਰੀ ਦੇ ਵਿੱਚ ਸਿਰਫ ਆਪਣੀ ਅਸੈਸਮੈਂਟ ਕਰਾਉਣਾ ਚਾਹੁੰਦੇ ਆ ਦੇਖਣ ਵਾਸਤੇ ਕਿ ਤੁਹਾਨੂੰ ਵੀਜ਼ਾ UK ਦਾ ਮਿਲ ਸਕਦਾ, ਤੁਹਾਨੂੰ ਯੂਨੀਵਰਸਿਟੀ ਐਡਮਿਸ਼ਨ ਸੈਪਟੈਂਬਰ ਦੀ Intake ਲਈ ਮਿਲ ਸਕਦੀ ਜਾਂ ਨਹੀਂ ਮਿਲ ਸਕਦੀ ਹੈਗੀ ਹੈ, ਤੁਸੀਂ ਅੱਜ ਹੀ ਨੰਬਰ ਨੋਟ ਕਰ ਲਓ ਕੰਟੈਕਟ ਕਰਨ ਵਾਸਤੇ ਮੈਨੂੰ ਤੇ ਮੇਰੀ ਟੀਮ ਨੂੰ ਵਨ ਟੂ ਵਨ ਮਿਲਣ ਵਾਸਤੇ।
ਤੇ ਮੇਕ ਸ਼ੋਰ ਜੀ, ਗੁਰਪਾਲ ਜੀ ਨੇ ਜਿਵੇਂ ਤੁਹਾਨੂੰ ਦੱਸ ਦਿੱਤਾ ਹੈਗਾ ਕਿ ਕਿਹੜੀ ਕਿਹੜੀ ਤਾਰੀਖ ਨੂੰ ਕਿੱਧਰ ਹੋਣੇ ਨੇ, ਇਹ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਚੱਲਦਾ ਪਿਆ ਹੈ, ਇਸ ਨੰਬਰ ਨੂੰ ਕੰਟੈਕਟ ਕਰ ਲਿਓ ਤੇ ਮੇਕ ਸ਼ੋਰ ਆਪਣੀ ਐਂਟਰੀ ਬੁੱਕ ਕਰਾ ਲਿਓ ਤਾਂ ਕਿ ਤੁਸੀਂ ਗੁਰਪਾਲ ਜੀ ਨੂੰ ਮਿਲ ਸਕੋ। ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦੇ ਕੇ ਆਪਣੇ ਬਿਜ਼ੀ ਸਕੇਡਿਊਲ ਤੇ ਤੇ ਸਾਡੇ ਸਟੂਡੈਂਟਸ ਨੂੰ, ਸਾਡੇ ਪੋਟੈਂਸ਼ੀਅਲ ਸਟੂਡੈਂਟਸ ਨੂੰ, ਮਾਪਿਆਂ ਨੂੰ ਇੱਕ ਬਹੁਤ ਹੀ ਚੰਗੀ ਗਾਈਡੈਂਸ ਦਿੱਤੀ। Thank you ਭਾਜੀ ਤੁਹਾਡੇ ਆਉਣ ਦਾ। Thank you so much.
Thank you very much. ਮੇਰੇ ਵੱਲੋਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ and I look forward to seeing you shortly in Punjab and Jammu.